ਮੈਂ ਪਿੰਡ ਰੰਗੜਪਿੰਡੀ ਸਰਪੰਚ, ਬਲਾਕ ਦੀਨਾਨਗਰ। ਮੈਂ ਸਰ ਇੱਕ ਅਸੀਂ ਪਿੰਡ ਦਾ ਇੱਕ ਹਾਲਾਤ ਦੇਖਣ ਵਾਸਤੇ ਘੁੰਮੇ ਸੀ ਬਾਹਰ। ਅੱਜ ਇੰਨੀ ਬਾਰਿਸ਼ ਹੋਈ ਹੈ ਕਿ ਪਿੰਡ ਦੇ ਵਿੱਚ ਲੰਘਣਾ ਸਾਡਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੈ। ਸਾਡੇ ਸਕੂਲ ਦੇ ਬੱਚੇ ਜਿਹੜੇ ਜਾਣ ਵਾਲੇ ਸੀ, ਉਹ ਵੀ ਕਾਫੀ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਜਾਂਦਾ ਹੈ। ਦੂਸਰਾ, ਆਉਣ ਜਾਣ ਵਾਲਿਆਂ ਨੂੰ ਕਾਫੀ ਜ਼ਿਆਦਾ ਪਰੇਸ਼ਾਨ ਹੋਣਾ ਪੈ ਜਾਂਦਾ ਹੈ। ਜੇਕਰ ਤੁਸੀਂ ਕੈਮਰੇ ਦੇ ਹਾਲਾਤ ਨਾਲ ਦੇਖੋ ਤੇ ਸਾਡੇ ਪਿੰਡ ਦੀ ਇਹ ਮੇਨ ਸੜਕ ਹੈ, ਇੱਕ ਮੇਨ ਰੋਡ ਹੈ, ਲਿੰਕ ਰੋਡ ਹੈ। ਇਹ ਕਮ ਸੇ ਕਮ ਪਿਛਲੇ 20 ਤੋਂ 25 ਸਾਲ ਤੋਂ ਟੁੱਟੀ ਪਈ ਹੈ ਬਿਲਕੁਲ ਹੀ, ਲੰਘਣ ਵਾਸਤੇ ਇੱਕ ਵੀ ਰਸਤਾ ਹੈ ਨਹੀਂ ਸਾਨੂੰ। ਤੇ ਸਰ, ਅਸੀਂ ਹਰ ਇੱਕ ਜਗ੍ਹਾ ਜਾ ਕੇ ਡੀਸੀ ਸਾਹਿਬ ਨਾਲ ਮੇਲ ਕੀਤਾ, ਮਿਲਾਪ ਕੀਤਾ। ਦੂਸਰਾ, ਅਸੀਂ ਹਰ ਇੱਕ ਮਹਿਕਮੇ ਨਾਲ ਮਿਲ ਕੇ ਆਏ ਹਾਂ। ਐਸਡੀਓ ਸਾਹਿਬ ਨੂੰ ਵੀ ਪੁੱਛਿਆ, ਆਪਣੇ ਇਹਨਾਂ ਨੂੰ ਸਰ, ਮੰਡੀ ਬੋਰਡ ਵਾਲਿਆਂ ਨੂੰ, ਲੇਕਿਨ ਸਾਨੂੰ ਹਜੇ ਤੱਕ ਕਿਸੇ ਨੇ ਵੀ ਸੜਕ ਦੇ ਬਾਰੇ ਕੁਝ ਨਹੀਂ ਦੱਸਿਆ। ਕਹਿੰਦੇ ਸਾਡੇ ਕੋਲ ਪੈਸੇ ਹੈ ਨਹੀਂ, ਨਾ ਹੀ ਸਾਡੇ ਕੋਲ ਕੋਈ ਬਕਾਇਆ ਪਿਆ ਜਿਹਦੇ ਨਾਲ ਅਸੀਂ ਇਹ ਸੜਕ ਬਣਾ ਸਕੀਏ। ਦੂਸਰਾ ਸਰ, ਮੇਰੇ ਗ੍ਰਾਮ ਪੰਚਾਇਤ 'ਚ ਇਸ ਟਾਈਮ ਕੋਈ ਵੀ ਅੰਨੀ ਪੈਸਾ ਨਹੀਂ ਬਚੇਦਾ ਜਿਹੜਾ ਪਿੰਡ ਵਿੱਚ ਮੈਂ ਕੁਝ ਗਲੀਆਂ, ਤੁਸੀਂ ਪਿੱਛੇ ਦੇਖੋ ਸਰ ਮਾਰ ਕੇ ਝਾਂਤੀ, ਤੇ ਸਾਡੇ ਪਿੰਡ ਦੀ ਕੋਈ ਮਤਲਬ ਮੇਨ ਰਸਤਾ ਆਉਣ ਜਾਣ ਨੂੰ ਕੋਈ ਵੀ ਨਹੀਂ ਹੈਗਾ ਸਰ। ਸਰਕਾਰਾਂ ਨੇ ਕੀ, ਪਿਛਲੀ ਸਰਕਾਰਾਂ ਨੇ ਕੀ, ਕਿਸੇ ਨੇ ਵੀ ਕੋਈ ਹੱਲ ਨਹੀਂ ਕੀਤਾ ਇਸ ਰੋਡ ਬਾਰੇ। ਮੈਂ ਸਰ ਪਿਛਲੇ ਸਾਲ ਸਰਪੰਚੀ ਤੋਂ ਪਹਿਲਾਂ ਹੀ ਐਪਲੀਕੇਸ਼ਨ ਇੱਕ ਡੀਸੀ ਸਾਹਿਬ ਦੇ ਦਫ਼ਤਰ ਦਿੱਤੀ ਸੀ ਅਸੀਂ। ਦੂਸਰਾ ਸਰ, ਇੱਕ ਆਨਲਾਈਨ ਜਾਂਦੀ ਹੈ ਸਾਡੀ ਜਿਹੜੀ ਸਰਕਾਰਾਂ ਨੇ ਖੋਲ੍ਹੀ ਦੀ ਹੈ, ਐਪ ਖੋਲ੍ਹੀ ਦੀ ਹੈ, ਆਨਲਾਈਨ ਵੀ ਕੰਪਲੇਨ ਕੀਤੀ ਹੈ, ਉਹਦਾ ਵੀ ਕੋਈ ਹੱਲ ਨਹੀਂ ਮਿਲਿਆ। ਅੱਜ ਤੋਂ ਠੀਕ 15-20 ਦਿਨ ਪਹਿਲਾਂ ਹੀ ਡੀਸੀ ਸਾਹਿਬ ਨਵੇਂ ਨਾਲ ਮਿਲੇ ਸੀ, ਉਹਨਾਂ ਨੂੰ ਵੀ ਐਪਲੀਕੇਸ਼ਨ ਦੇ ਕੇ ਆਇਆ ਸਰ। ਰੱਬ ਨਾ ਕਰੇ ਸਾਡੇ ਪਿੰਡ ਕੋਈ ਉਹੋ ਜਿਹੀ ਡੈਥ ਕੇਸ ਹੋ ਜਾਂਦਾ ਹੈ, ਤੇ ਸਾਡੇ ਜਾਣ ਵਾਲੇ ਸ਼ਮਸ਼ਾਨ ਘਾਟ ਨੂੰ ਨਾ ਤੇ ਕੋਈ ਰਸਤਾ ਹਜੇ ਤੱਕ, ਨਾ ਹੀ ਸਰ ਸਾਡੇ ਸ਼ਮਸ਼ਾਨ ਘਾਟ ਹੈ। ਇੰਨੀ ਕੁ ਬੁਰੀ ਹਾਲਾਤ ਹੈ, ਕਿੱਥੇ ਅਸੀਂ ਸੰਸਕਾਰ ਕਰਾਂਗੇ, ਕਿੱਥੇ ਅਸੀਂ ਜਾਂ ਕਿਸ ਨੂੰ ਲੈ ਜਾਵਾਂਗੇ ਇਸ ਟਾਈਮ? ਸਕੂਲ ਜਾਣ ਵਾਲੇ ਸੀ, ਉਹਨਾਂ ਨੂੰ ਛੱਡਣ ਜਾਂਦੇ ਹੀ ਹੁੰਦੇ ਪਿਤਾ, ਮਤਲਬ ਡੈਡੀ ਵਗੈਰਾ, ਉਹ ਡਿੱਗ ਗਏ ਸਰ ਸਾਡੇ।
ਸੱਟ ਕਿੱਥੇ ਲੱਗੀ ਉਹਨਾਂ ਦੇ?
ਸਰ, ਉਹਨਾਂ ਦੇ ਕਹਿੰਦੇ ਵੀ ਬਾਂਹ ਤੇ ਸੱਟ ਲੱਗੀ ਹੈ, ਲੈ ਕੇ ਗਏ ਆ ਸਰ ਦਿਖਾਉਣ ਵਾਸਤੇ। ਹੁਣ ਉਸ ਤੋਂ ਬਾਅਦ ਸਰ ਕੋਈ ਪਤਾ ਨਹੀਂ ਲੱਗਾ, ਬਾਹਰ ਦੂਸਰੇ ਪਿੰਡ ਤੋਂ ਆਏ ਸੀ ਸਰ ਉਹ।